ਇੱਕ ਬਜ਼ੁਰਗ ਇੱਕ ਪਿੰਡ ਦੇ ਬਾਹਰ ਬੈਠਾ ਹੁੰਦਾ ਜੀ ਫਿਰਨੀ ਦੇ ਉੱਤੇ, ਔਰ ਉੱਥੋਂ ਦੀ ਇੱਕ ਲੰਘਦਾ ਹੈ ਜੀ ਮੋਟਰਸਾਈਕਲ ਸਵਾਰ। ਉਹ ਆ ਕੇ ਉਹਨੂੰ ਕਹਿੰਦਾ ਆ ਕਿ ਬਾਪੂ ਜੀ, ਆ ਤੁਹਾਡੇ ਪਿੰਡ ਦੇ ਲੋਕ ਕਿੱਦਾਂ ਦੇ? ਉਹ ਕਹਿੰਦਾ, ਪੁੱਤ ਕਿਉਂ ਪੁੱਛਣ ਡਿਆ ਤੂੰ, ਸਾਡੇ ਪਿੰਡ ਦੇ ਲੋਕਾਂ ਕੋਲ ਲੈਣਾ ਕੀ? ਉਹ ਕਹਿੰਦਾ ਕਿ ਬਾਪੂ ਜੀ, ਮੈਂ ਕੰਮ ਇੱਥੇ ਲੱਗਾ ਆ ਲਾਗੇ ਸੜਕ ਦੇ ਉੱਪਰ, ਔਰ ਮੈਂ ਤੁਹਾਡੇ ਪਿੰਡ ਦੇ ਵਿੱਚ ਕੋਈ ਛੇ ਮਹੀਨੇ ਸਾਲ ਰਹਿਣਾ। ਤਾਂ ਉਹ ਬਜ਼ੁਰਗ ਕਹਿੰਦਾ ਕਿ ਮੈਂ ਤੈਨੂੰ ਦੱਸ ਦਿੰਦਾ ਕਿ ਸਾਡੇ ਪਿੰਡ ਦੇ ਲੋਕ ਕਿੱਦਾਂ ਦੇ ਆ, ਤੂੰ ਮੈਨੂੰ ਥੋੜ੍ਹਾ ਜਿਹਾ ਇਹ ਦੱਸ ਕਿ ਤੇਰੇ ਪਿੰਡ ਦੇ ਲੋਕ ਜਿੱਥੋਂ ਤੂੰ ਆਇਆ ਉਹ ਕਿੱਦਾਂ ਦੇ। ਉਹ ਬੰਦੇ ਦੇ ਮੱਥੇ ਤੇ ਤਿਊੜੀਆਂ ਪੈ ਜਾਂਦੀਆਂ, ਮੁੱਠੀਆਂ ਉਹ ਮੀਟ ਲੈਂਦਾ ਗੁੱਸੇ ਦੇ ਨਾਲ, ਔਰ ਗੁੱਸੇ 'ਚ ਭਰ ਕੇ ਕਹਿੰਦਾ ਕਿ ਸਾਡੇ ਪਿੰਡ ਵਰਗੇ ਕੰਜਰ ਲੋਕ ਕਿਤੇ ਹੈ ਨਹੀਂ, ਜਿੱਡੇ ਹਰਾਮੀ ਲੋਕ ਸਾਡੇ ਪਿੰਡ ਦੇ ਆ ਸਾਰੀ ਦੁਨੀਆ 'ਚ ਕਿਤੇ ਨਹੀਂ ਹੈਗੇ। ਬਜ਼ੁਰਗ ਉਹਨੂੰ ਕਹਿੰਦਾ ਕਿ ਪੁੱਤਰ, ਇਹ ਪਿੰਡ ਤੇਰੇ ਰਹਿਣ ਵਾਸਤੇ ਨਹੀਂ, ਤੇਰਾ ਪਿੰਡ ਤੇ ਕੁਛ ਵੀ ਨਹੀਂ, ਸਾਡੇ ਪਿੰਡ ਦੇ ਲੋਕ ਤੇਰੇ ਪਿੰਡ ਨਾਲੋਂ ਵੀ ਭੈੜੇ ਲੋਕ ਨੇ। ਉਹ ਬੰਦਾ ਜਿਹੜਾ ਜੀ ਉਹ ਮੋਟਰਸਾਈਕਲ ਸਵਾਰ ਜਿਹੜਾ ਉਹ ਲੰਘ ਜਾਂਦਾ। ਮਗਰੇ ਇੱਕ ਕਾਰ ਦੇ ਵਿੱਚ ਪਰਿਵਾਰ ਆਉਂਦਾ ਆ, ਉਹ ਵੀ ਉਸੇ ਫਿਰਨੀ ਥਾਣੀ ਲੰਘਦਾ। ਉਹ ਪਰਿਵਾਰ ਦਾ ਮੁਖੀਆ ਕਹਿੰਦਾ ਕਿ ਮੇਰੀ ਬਾਪੂ ਜੀ ਇੱਥੇ ਲਾਗੇ ਬਦਲੀ ਹੋ ਗਈ ਆ, ਇੱਕ ਮੈਂ ਨੌਕਰੀ ਛੋਟੀ ਮੋਟੀ ਕਰਦਾ, ਇੱਕ ਦੋ ਸਾਲਾਂ ਵਾਸਤੇ ਮੈਂ ਤੁਹਾਡੇ ਪਿੰਡ ਦੇ ਵਿੱਚ ਰਹਿਣਾ। ਸੇਮ ਸਵਾਲ ਫੇਰ ਉਹ ਬਜ਼ੁਰਗ ਉਹਦੇ ਤੋਂ ਕਰਦਾ ਆ ਕਿ ਤੂੰ ਮੈਨੂੰ ਦੱਸ ਕਿ ਤੇਰੇ ਪਿੰਡ ਦੇ ਲੋਕ ਜਿੱਥੋਂ ਤੂੰ ਆਇਆ ਉਹ ਕਿੱਦਾਂ ਦੇ? ਉਹਦੀਆਂ ਅੱਖਾਂ ਦੇ ਵਿੱਚ ਅੱਥਰੂ ਜਿਹੇ ਆ ਜਾਂਦੇ ਔਰ ਕਹਿੰਦਾ ਕਿ ਬਾਪੂ ਜੀ, ਮੇਰੇ ਪਿੰਡ ਦੇ ਲੋਕ ਕਿਆ ਬਾਤ, ਬਹੁਤ ਹੀ ਪਿਆਰੇ ਲੋਕ ਆ ਜੀ, ਮੇਰੇ ਪਿੰਡ ਵਰਗੇ ਲੋਕ ਮੈਂ ਨਹੀਂ ਦੁਨੀਆ ਤੇ ਵੇਖੇ, ਐਡੇ ਪਿਆਰੇ ਲੋਕ। ਤਾਂ ਬਜ਼ੁਰਗ ਕਹਿੰਦਾ ਕਿ ਸਵਾਗਤ ਹੈ ਤੇਰਾ ਪਿੰਡ ਸਾਡੇ ਦੇ ਵਿੱਚ, ਜੀ ਆਇਆਂ ਨੂੰ ਮੇਰੇ ਪੁੱਤਰ, ਤੇਰੇ ਪਿੰਡ ਦੇ ਲੋਕ ਤੈਨੂੰ ਭੁੱਲ ਜਾਣਗੇ ਜਿੱਡੇ ਪਿਆਰੇ ਸਾਡੇ ਪਿੰਡ ਦੇ ਲੋਕ। ਬਜ਼ੁਰਗ ਦੇ ਲਾਗੇ ਕੋਈ ਮੇਰੇ ਵਰਗਾ ਇੱਕ ਹੋਰ ਬੈਠਾ ਹੁੰਦਾ, ਉਹ ਕਹਿੰਦਾ ਕਿ ਬਜ਼ੁਰਗ ਦਾ ਦਿਮਾਗ ਠੀਕ ਆ, ਕਿਸੇ ਨੂੰ ਤੂੰ ਕੁਛ ਕਹਿਣ ਡਿਆ, ਕਿਸੇ ਨੂੰ ਤੂੰ ਕੁਛ ਕਹਿਣ ਡਿਆ। ਬਜ਼ੁਰਗ ਨੂੰ ਕਹਿੰਦਾ ਕਿ ਪੁੱਤਰ ਇੱਦਾਂ ਨਹੀਂ, ਜਿਹੜਾ ਪਹਿਲਾਂ ਬੰਦਾ ਲੰਘਿਆ ਨਾ ਮੋਟਰਸਾਈਕਲ ਤੋਂ, ਉਹ ਹੀ ਬੰਦਾ ਇੱਦਾਂ ਦਾ ਆ, ਉਹਦੇ ਮਨ ਦੇ ਵਿੱਚ ਹੀ ਇਹ ਗੱਲਾਂ ਬੈਠੀਆਂ ਨੇ ਕਿ ਸਾਡੇ ਪਿੰਡ ਦੇ ਲੋਕ ਈਰਖਾ ਨਾਲ ਭਰੇ ਨੇ, ਭੈੜੇ ਨੇ, ਦੁੱਖ ਦੇਣ ਵਾਲੇ ਨੇ, ਲੜਾਕੇ ਨੇ, ਵੇਖ ਕੇ ਜਰਦੇ ਨਹੀਂ, ਟੂਣੇ ਟਪਾਣੇ ਕਰਨ ਵਾਲੇ ਲੋਕ ਨੇ। ਉਹਦੇ ਮਨ ਦੇ ਵਿੱਚ ਐਸੀਆਂ ਚੀਜ਼ਾਂ ਭਰੀਆਂ ਨੇ ਔਰ ਉਹ ਬੰਦਾ ਵੀ ਐਸਾ ਹੀ ਵਿਹਾਰ ਆਪਣੇ ਪਿੰਡ ਵਾਲਿਆਂ ਨਾਲ ਕਰਦਾ ਆ ਮਾੜਾ, ਇਸ ਕਰਕੇ ਅਗਲੇ ਵੀ ਉਹਦੇ ਨਾਲ ਮਾੜਾ ਵਿਹਾਰ ਕਰਦਾ। ਔਰ ਜਿਹੜਾ ਦੂਸਰਾ ਪਰਿਵਾਰ ਆਇਆ ਉਹ ਬੰਦਾ ਹੀ ਐਡਾ ਪਿਆਰਾ ਆ ਕਿ ਉਹਨੇ ਹਰ ਇੱਕ ਨੂੰ ਪਿਆਰ ਹੀ ਦੇਣਾ ਆ ਤੇ ਉਹਨੂੰ ਪਿਆਰ ਹੀ ਮਿਲਣਾ ਆ। ਮਤਲਬ ਕੀ ਆ ਜੀ ਕਿ ਜੇ ਸਾਡੇ ਸੰਬੰਧ ਖਰਾਬ ਨੇ ਨਾ, ਤਾਂ ਸਾਨੂੰ ਅਗਲਿਆਂ ਵੱਲ ਵੇਖਣ ਦੀ ਜਗ੍ਹਾ 'ਤੇ ਆਪਣੇ ਵੱਲ ਵੇਖਣਾ ਪੈਣਾ ਕਿ ਸਾਡੇ ਦੇ ਸਾਡੇ ਵਿੱਚ ਕੀ ਕਮੀ ਆ। ਕਿਤੇ ਸਾਡੇ ਦਿਮਾਗ ਵਿੱਚ ਹਮੇਸ਼ਾ ਇਹੋ ਹੀ ਚੀਜ਼ਾਂ ਤਾਂ ਨਹੀਂ ਚੱਲਦੀਆਂ, ਅਸੀਂ ਇਹੋ ਹੀ ਤਾਂ ਨਹੀਂ ਰੀਲਾਂ ਵੇਂਹਦੇ ਰਹਿੰਦੇ ਕਿ ਰਿਸ਼ਤੇਦਾਰ ਸੜਦੇ ਨੇ। ਕਈ ਗੀਤ ਐਸੇ ਬੜੇ ਚੱਲੇ ਨੇ ਜਿਹਦੇ ਵਿੱਚ ਲਿਟਰਲੀ ਗਾਲਾਂ ਕੱਢੀਆਂ ਨੇ ਰਿਸ਼ਤੇਦਾਰਾਂ ਨੇ। ਇਸ ਕਰਕੇ ਭਾਈ ਸਾਹਿਬ, ਇੰਨਾ ਲੈਕਚਰ ਦੇਣ ਦਾ ਮੇਰਾ ਮਤਲਬ ਇਹ ਆ ਜੀ ਕਿ ਜੇਕਰ ਤੁਹਾਡੇ ਸੰਬੰਧ ਖਰਾਬ ਨੇ, ਲੋਕ ਤੁਹਾਡੇ ਨਾਲ ਮਾੜਾ ਵਿਹਾਰ ਕਰਦੇ ਆ, ਤੁਸੀਂ ਪਿੰਡ ਦੇ ਵਿੱਚ ਛਿੱਤਰੋ ਛਿੱਤਰੀ ਹੋਏ ਰਹਿੰਦੇ ਜੇ, ਦੁਖੀ ਹੋਏ ਰਹਿੰਦੇ ਜੇ, ਦੂਜੇ ਚੌਥੇ ਦਿਨ ਤੁਹਾਡੀ ਲੜਾਈ ਹੋਈ ਰਹਿੰਦੀ ਆ, ਤਾਂ ਸਮਝ ਲਓ ਕਿ ਤੁਹਾਡੇ ਵਿੱਚ ਹੀ ਪ੍ਰੋਬਲਮ। ਪਿਆਰ ਦੇਣਾ ਸ਼ੁਰੂ ਕਰ ਦਿਓ, ਪਿਆਰ ਮਿਲਣਾ ਸ਼ੁਰੂ ਹੋ ਜਾਊਗਾ। ਅਤੇ ਨਫ਼ਰਤਾਂ ਤਾਂ ਅਸੀਂ ਦੇ ਹੀ ਰਹੇ ਅੱਗੇ, ਅਤੇ ਨਫ਼ਰਤਾਂ ਹੀ ਸਾਨੂੰ ਮਿਲਣ ਡਈਆਂ।